ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅਸੀਂ ਆਪਦੇ ਬੀਪੀ ਨੂੰ, ਵਧੇ ਹੋਏ blood pressure ਨੂੰ, ਜਿਨ੍ਹਾਂ ਦਾ ਦਵਾਈਆਂ ਖਾ ਕੇ ਵੀ ਨਹੀਂ ਠੀਕ ਹੋ ਰਿਹਾ, ਉਹਨੂੰ ਅਸੀਂ ਰੈਗੂਲੇਟ ਕਿਵੇਂ ਕਰ ਸਕਦੇ ਹਾਂ, ਘੱਟ ਕਿਵੇਂ ਕਰ ਸਕਦੇ ਹਾਂ, ਉਸ ਬਾਰੇ ਜਾਣਾਂਗੇ। ਸੋ ਕੁਦਰਤੀ ਚੀਜ਼ਾਂ ਜਿਹੜੀਆਂ ਸਾਡੇ ਬੀਪੀ ਨੂੰ ਹੇਠਾਂ ਲੈ ਕੇ ਆਉਂਦੀਆਂ, ਘੱਟ ਕਰਦੀਆਂ ਏ, ਉਹਨਾਂ ਦਾ ਇਸਤੇਮਾਲ ਕਿਵੇਂ ਕਰਨਾ ਤੇ ਉਹ ਕਿਹੜੀਆਂ-ਕਿਹੜੀਆਂ ਘਰੇਲੂ ਚੀਜ਼ਾਂ ਏ, ਜ਼ਿਆਦਾਤਰ ਸਾਨੂੰ ਆਪਦੇ ਘਰ 'ਚ ਹੀ ਮਿਲ ਜਾਣਗੀਆਂ। ਸੋ ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਾਈ blood pressure ਦੀ ਪਰੇਸ਼ਾਨੀ ਬਹੁਤ ਹੀ ਜ਼ਿਆਦਾ ਵੇਖੀ ਜਾਂਦੀ ਲੋਕਾਂ 'ਚ। ਘੱਟੋ ਘੱਟ ਜਦੋਂ ਸਾਡੀ ਉਮਰ 30 ਤੋਂ ਉੱਪਰ ਜਾਣੀ ਸ਼ੁਰੂ ਹੁੰਦੀ, ਅੱਜ ਕੱਲ੍ਹ ਤਾਂ ਯੰਗ ਏਜ ਵਿੱਚ ਵੀ ਜਿਹੜਾ blood pressure ਆ ਉਹ ਵਧਣਾ ਸ਼ੁਰੂ ਹੋ ਗਿਆ। ਪਹਿਲਾਂ ਹੁੰਦਾ ਸੀ ਪੁਰਾਣੇ ਸਮਿਆਂ 'ਚ ਜਿਹੜੇ ਬਜ਼ੁਰਗ ਹੁੰਦੇ ਸੀ ਉਹਨਾਂ ਦਾ ਹੀ ਸੁਣੀਦਾ ਸੀ ਵੀ ਬੀਪੀ ਵੱਧਦਾ ਏ, ਪਰ ਅੱਜ ਕੱਲ੍ਹ ਵੇਖਿਆ ਜਾਂਦਾ ਵੀ ਨੌਜਵਾਨਾਂ 'ਚ ਵੀ ਜਿਹੜਾ ਹਾਈ blood pressure ਰਹਿੰਦਾ ਤੇ ਦਿਲ ਦੇ ਦੌਰੇ ਦਾ ਵੀ ਸਭ ਤੋਂ ਵੱਡਾ ਕਾਰਨ ਇਹੀ ਆ ਵੀ ਉਹਨਾਂ ਦਾ ਜਿਹੜਾ ਕਹਿ ਲਓ ਵੀ ਕਾਰਡੀਓਵਾਸਕੂਲਰ ਸਿਸਟਮ ਆ ਉਹ ਕਮਜ਼ੋਰ ਪੈਣਾ ਸ਼ੁਰੂ ਹੋ ਰਿਹਾ ਏ, ਬੀਪੀ ਵਧਣਾ ਸ਼ੁਰੂ ਹੋ ਰਿਹਾ। ਸੋ ਆਓ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ ਵੀ ਉਹ ਕਿਹੜੀਆਂ ਘਰੇਲੂ ਚੀਜ਼ਾਂ ਏ ਜਿਹੜੀਆਂ ਅਸੀਂ ਆਪਦੇ ਬੀਪੀ ਨੂੰ ਠੀਕ ਕਰਨ ਵਾਸਤੇ ਵਰਤ ਸਕਦੇ ਹਾਂ। ਦੋਸਤੋ, ਪਹਿਲਾਂ ਗੱਲ ਕਰਦੇ ਹਾਂ ਲਸਣ ਦੀ। ਲਸਣ ਦੇ ਵਿੱਚ ਐਲੀਸਨ ਨਾਂ ਦਾ ਜਿਹੜਾ ਪਦਾਰਥ ਹੁੰਦਾ, ਕੈਮੀਕਲ ਹੁੰਦਾ ਏ, ਉਹ ਸਾਡੀਆਂ ਨਸਾਂ ਨੂੰ ਕਹਿ ਲਓ ਵੀ ਰਿਲੈਕਸ ਕਰਦਾ ਏ। ਉਹਦੇ 'ਚ ਇੱਕ ਅਜਿਹਾ ਗੁਣ ਪਾਇਆ ਜਾਂਦਾ, ਸਾਡੀਆਂ ਜਿਹੜੀਆਂ ਬਲੱਡ ਵੈਸਲਸ ਆ ਇਹਦੇ ਨਾਲ ਰਿਲੈਕਸ ਹੁੰਦੀਆਂ ਐਲੀਸਨ ਨਾਲ। ਇਹਦੇ ਨਾਲ ਨਾਲ ਇਹ ਸਾਡੇ ਵਧੇ ਹੋਏ blood pressure ਨੂੰ ਕੰਟਰੋਲ 'ਚ ਕਰਦਾ ਏ, ਸਾਡਾ ਬੀਪੀ ਹੇਠਾਂ ਲੈ ਕੇ ਆਉਂਦਾ, ਸਾਡੇ ਜਿਹੜਾ ਮਾੜਾ ਕੋਲੇਸਟ੍ਰੋਲ LDL ਉਹਨੂੰ ਹੇਠਾਂ ਲੈ ਕੇ ਆਉਂਦਾ ਏ। ਸੋ ਲਸਣ ਦੀ ਵਰਤੋਂ, ਅਸੀਂ ਇਹਨੂੰ ਕੱਚਾ ਖਾਣਾ ਏ। ਇਹਨੂੰ ਜਦੋਂ ਅਸੀਂ ਪਕਾ ਕੇ ਇਹਨੂੰ ਪਕਾ ਲੈਂਦੇ ਆ ਤਾਂ ਇਹਦੇ ਵਿਚਲਾ ਜਿਹੜਾ ਐਲੀਸਨ ਆ ਉਹ ਬਿਲਕੁਲ ਖਤਮ ਹੋ ਜਾਂਦਾ ਏ, ਨਸ਼ਟ ਹੋ ਜਾਂਦਾ। ਸੋ ਉਹਦਾ ਕੋਈ ਫਾਇਦਾ ਨਹੀਂ ਰਹਿੰਦਾ ਜਦੋਂ ਲਸਣ ਕਹਿ ਲਓ ਪੱਕ ਜਾਂਦਾ ਏ, ਤੇਲ 'ਚ ਅਸੀਂ ਇਹਨੂੰ ਭੁੰਨ ਲੈਂਦੇ ਆ। ਸੋ ਇਹਦਾ ਫਾਇਦਾ ਤਾਂ ਹੀ ਆ ਜੇ ਅਸੀਂ ਇਹਨੂੰ ਕੱਚਾ ਖਾਵਾਂਗੇ। ਸੋ ਸਵੇਰੇ ਨਿਰਣੇ ਕਾਲਜੇ ਬਹੁਤ ਸਭ ਤੋਂ ਵਧੀਆ ਸਮਾਂ ਏ ਲਸਣ ਨੂੰ ਖਾਣ ਦਾ। ਸੋ ਇਹਨੂੰ ਬਰੀਕ ਬਰੀਕ ਕੱਟ ਲਓ, ਇਹਦੀਆਂ 2-3 ਕਲੀਆਂ, ਤੇ ਉਹਨਾਂ ਨੂੰ 15 ਮਿੰਟ ਲਈ ਘੱਟੋ ਘੱਟ ਸਾਈਡ ਤੇ ਰੱਖ ਦਿਓ। ਇਹਦੇ ਨਾਲ ਜਿਹੜਾ ਲਸਣ ਦੇ ਵਿਚਲਾ ਐਲੀਸਨ ਆ ਉਹ ਹੋਰ ਐਕਟੀਵੇਟ ਹੋ ਜਾਂਦਾ ਏ। ਤੇ ਉਸ ਤੋਂ ਬਾਅਦ ਗੁਣਗੁਣੇ ਜਿਹੇ ਪਾਣੀ ਨਾਲ ਇਹਨਾਂ ਨੂੰ ਚਬਾ ਕੇ ਵਧੀਆ ਤਰੀਕੇ ਨਾਲ ਲਓ। ਇਹਦੇ ਨਾਲ ਦੇਖਣਾ ਤੁਹਾਡਾ ਜਿਹੜਾ blood pressure ਹੌਲੀ ਹੌਲੀ ਜਿਹੜਾ ਉਹ ਨਾਰਮਲ ਆਉਣਾ ਸ਼ੁਰੂ ਹੋ ਜਾਂਦਾ। ਤੇ ਦੋਸਤੋ, ਹੋਰ ਜਿਹੜੀ ਘਰੇਲੂ ਉਪਾਅ ਹੈਗਾ ਉਹ ਹੈਗੀ ਆ ਅਰਜਣ ਦੀ ਸੱਕ।
ਅਰਜਨ ਦੀ ਜਿਹੜਾ ਅਰਜਨ ਨਾਂ ਦਾ ਦਰਖਤ ਹੁੰਦਾ, ਇਹਦੀ ਸੱਕ 'ਚ ਅਜਿਹੇ ਗੁਣ ਹੁੰਦੇ ਆ, ਇਹਦੇ ਵਿੱਚ ਦੋ ਅਜਿਹੇ ਕੈਮੀਕਲ ਪਾਏ ਜਾਂਦੇ ਆ, ਇੱਕ ਤਾਂ ਕੋਐਂਜ਼ਾਈਮ Q10 ਤੇ ਇਹਦੇ ਨਾਲ ਨਾਲ ਅਰਜੁਨਾਈਡ। ਇਹ ਦੋ ਤਰ੍ਹਾਂ ਦੇ ਕੈਮੀਕਲ ਅਰਜਨ ਦੀ ਸੱਕ 'ਚ ਪਾਏ ਜਾਂਦੇ, ਜਿਹੜੇ ਸਾਡੇ ਦਿਲ ਨੂੰ ਮਜ਼ਬੂਤ ਕਰਦੇ ਆ, ਸਾਡੇ blood pressure ਨੂੰ ਹੇਠਾਂ ਲੈ ਕੇ ਆਉਂਦੇ ਆ। ਕਹਿ ਲਓ ਵੀ ਸਾਡੇ ਦਿਲ ਦੀ ਸਿਹਤ ਲਈ ਇਹ ਵਰਦਾਨ ਹੀ ਆ ਜਿਹੜੀ ਅਰਜਨ ਦੀ ਸੱਕ ਆ। ਜਦੋਂ ਸਾਡੀ ਕਹਿੰਦੇ ਉਮਰ ਵੱਧਦੀ ਆ, ਤਾਂ ਉਦੋਂ ਜਿਹੜਾ ਸਾਡੇ ਸਰੀਰ 'ਚ ਕੋਐਂਜ਼ਾਈਮ Q10 ਆ, ਉਹ ਘਟਣਾ ਸ਼ੁਰੂ ਹੋ ਜਾਂਦਾ ਤੇ ਇਹ ਜਿਹੜਾ ਕੋਐਂਜ਼ਾਈਮ Q10 ਆ, ਇਹ ਸਾਡੇ ਹਾਰਟ ਵਾਸਤੇ, ਹਾਰਟ ਦੀਆਂ ਮਾਸਪੇਸ਼ੀਆਂ ਵਾਸਤੇ, ਉਹਨਾਂ ਨੂੰ ਤਾਕਤ ਦੇਣ ਵਾਸਤੇ, ਉਹਨਾਂ ਦੇ ਸਹੀ ਤਰੀਕੇ ਨਾਲ ਕੰਮ ਕਰਨ ਵਾਸਤੇ ਬਹੁਤ ਜ਼ਰੂਰੀ ਆ। ਸਾਥੀਓ, ਇਹ ਜਾਣਕਾਰੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਜਿੱਥੇ ਵੀ ਤੁਸੀਂ ਸ਼ੇਅਰ ਕਰ ਸਕਦੇ ਆ, ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਲਾਭ ਹੋ ਸਕੇ। ਆਪਦੇ WhatsApp ਗਰੁੱਪਾਂ 'ਚ, Facebook ਗਰੁੱਪਾਂ 'ਚ ਜ਼ਰੂਰ ਇਹਨੂੰ ਸ਼ੇਅਰ ਕਰ ਦਿਓ ਜਾਣਕਾਰੀ ਨੂੰ। ਸੋ ਆਓ ਜਾਣਦੇ ਹਾਂ ਵੀ ਅਰਜਨ ਦੀ ਸੱਕ ਨੂੰ ਅਸੀਂ ਵਰਤਣਾ ਕਿਵੇਂ ਆ। ਦੋਸਤੋ, ਅਰਜਨ ਦੀ ਸੱਕ ਲੈਣ ਨਾਲ ਇੱਕ ਤਾਂ ਸਾਡਾ ਜਿਹੜਾ ਹਾਰਟ ਦੇ ਮਾਸਪੇਸ਼ੀਆਂ ਉਹ ਤਾਕਤਵਰ ਹੁੰਦੀਆਂ, ਇਹਦੇ ਨਾਲ ਸਾਡਾ blood pressure ਵੀ ਡਾਊਨ ਜਾਂਦਾ ਤੇ ਜਿਨ੍ਹਾਂ ਦਾ ਕੋਲੇਸਟ੍ਰੋਲ ਵੱਧਦਾ ਹੈ, ਮਾੜਾ ਕੋਲੇਸਟ੍ਰੋਲ, ਉਹ ਵੀ ਇਹ ਠੀਕ ਕਰਦੀ ਹੈ ਅਰਜਨ ਦੀ ਸੱਕ। ਸੋ ਤੁਸੀਂ ਇਹਦਾ ਪਾਊਡਰ ਵੀ ਲੈ ਸਕਦੇ ਆ, ਇੱਕ ਅੱਧੇ ਤੋਂ ਇੱਕ ਚਮਚਾ ਇਹਦਾ ਪਾਊਡਰ ਕਹਿ ਲਓ ਵੀ ਰਾਤ ਨੂੰ ਜਾਂ ਤਾਂ ਭਿਉਂ ਕੇ ਰੱਖ ਦਿਓ, ਤਾਂ ਸਵੇਰੇ ਉਹ ਪਾਣੀ ਨੂੰ ਛਾਣ ਕੇ ਪੀ ਲਓ। ਇੱਕ ਤਾਂ ਇਹ ਤਰੀਕਾ ਹੈ। ਬਾਕੀ ਤੁਸੀਂ ਅੱਧੇ ਤੋਂ ਇੱਕ ਚਮਚਾ ਸਵੇਰੇ ਉਬਾਲੋ ਪਾਣੀ ਨੂੰ, ਨਿਰਣੇ ਕਾਲਜੇ ਪੀਣਾ ਹੈ, ਉਬਾਲੋ, ਉਸ ਤੋਂ ਬਾਅਦ ਇਹਨੂੰ 10-15 ਮਿੰਟ ਉਬਾਲਣ ਤੋਂ ਬਾਅਦ ਇਹਨੂੰ ਛਾਣ ਕੇ ਵਧੀਆ ਤਰੀਕੇ ਨਾਲ ਇਹਦਾ ਸੇਵਨ ਕਰੋ ਤੇ ਇਹਦੇ ਨਾਲ ਤੁਹਾਡਾ ਜਿਹੜਾ blood pressure ਆ ਉਹ ਵੀ ਹੇਠਾਂ ਜਾਣਾ ਸ਼ੁਰੂ ਹੋ ਜਾਂਦਾ ਏ ਤੇ ਤੁਹਾਡੇ ਜਿਹੜੇ ਹਾਰਟ ਦੀਆਂ ਮਾਸਪੇਸ਼ੀਆਂ ਏ ਉਹ ਵੀ ਸਟਰੋਂਗ ਹੁੰਦੀਆਂ। ਜਿਹੜੇ ਲੋਕਾਂ ਨੂੰ ਕਹਿ ਲਓ ਵੀ ਬਜ਼ੁਰਗਾਂ ਵਾਸਤੇ ਬਹੁਤ ਵਧੀਆ, ਜਿਹੜੇ ਹਾਰਟ ਫੇਲੀਅਰ 'ਚ ਜਾ ਰਹੇ ਆ, ਸੋ ਉਹ ਜ਼ਰੂਰ ਅਰਜਨ ਦੀ ਸੱਕ ਦਾ ਸੇਵਨ ਕਰਨ। ਇਹਦੇ ਨਾਲ ਬਹੁਤ ਕਹਿ ਲਓ ਵੀ ਉਹਨਾਂ ਨੂੰ ਰਿਕਵਰੀ ਹੋਊਗੀ ਉਹਨਾਂ ਦੇ ਹਾਰਟ ਦੀ। ਸੋ ਦੋਸਤੋ, ਕਾਲੀ ਮਿਰਚ ਵੀ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਹੁੰਦੀ, ਸਾਡਾ ਬੀਪੀ ਨੂੰ ਹੇਠਾਂ ਲੈ ਕੇ ਆਉਂਦੀ ਆ। ਇਹਦੇ ਵਿੱਚ ਪੈਪਰਿਨ ਹੁੰਦਾ ਏ, ਜਿਹੜਾ ਸਾਡੀਆਂ ਕਹਿ ਲਓ ਵੀ ਬਲੱਡ ਵੈਸਲਸ ਆ ਉਹਨਾਂ ਨੂੰ ਰਿਲੈਕਸ ਕਰਾਉਂਦਾ ਏ, ਸਾਡੇ ਬੀਪੀ ਨੂੰ ਹੇਠਾਂ ਲੈ ਕੇ ਆਉਂਦਾ ਏ। ਇਹਦੇ ਨਾਲ ਨਾਲ ਇਹ ਚ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ, ਜਿਹੜਾ ਇੱਕ ਤਾਂ ਸਾਡੇ ਪੈਲਪੀਟੇਸ਼ਨ ਹੁੰਦੀਆਂ, ਹਾਰਟ ਦੀਆਂ ਧੜਕਣ ਤੇਜ਼ ਹੁੰਦੀ, ਉਹਨੂੰ ਵੀ ਘੱਟ ਕਰਦਾ ਏ ਤੇ ਸਾਡੇ ਬੀਪੀ ਨੂੰ ਵੀ ਹੇਠਾਂ ਲੈ ਕੇ ਆਉਂਦਾ। ਸੋ ਗੁਨਗੁਨੇ ਜਿਹੇ ਪਾਣੀ 'ਚ 1 ਤੋਂ 2 ਚੁਟਕੀਆਂ ਕਾਲੀ ਮਿਰਚ ਦੀਆਂ ਤੁਸੀਂ ਮਿਲਾ ਕੇ ਇਹਦਾ ਵੀ ਸੇਵਨ ਕਰੋ, ਇਹ ਵੀ ਸਾਡੇ blood pressure ਨੂੰ ਰੈਗੂਲੇਟ ਕਰਨ 'ਚ ਬਹੁਤ ਸਹਾਇਤਾ ਕਰਦੀ ਆ। ਬਾਕੀ ਆਂਵਲਾ, ਔਲਾ ਵੀ ਬਹੁਤ ਵਧੀਆ ਹੁੰਦਾ ਏ, ਇਹ ਸਾਡੇ ਸੋਜਾਂ ਨੂੰ ਵੀ ਘੱਟ ਕਰਦਾ, ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਹੁੰਦੀਆਂ ਤੇ ਸਾਡੀਆਂ ਬਲੱਡ ਵੈਸਲਸ ਨੂੰ ਵੀ ਮਜ਼ਬੂਤ ਬਣਾਉਂਦਾ, ਲਚਕੀਲਾ ਬਣਾਉਂਦਾ ਏ, ਜਿਹਦੇ ਨਾਲ ਸਾਡਾ ਬੀਪੀ ਉਹ ਹੇਠਾਂ ਜਾਂਦਾ ਏ। ਦੋਸਤੋ, ਸਾਡਾ blood pressure ਵੱਧਦਾ ਤਾਂ ਏ ਜਾਂ ਤਾਂ ਸਾਡਾ ਬਲੱਡ ਦਾ ਵੋਲਿਊਮ ਵੱਧ ਜਾਂਦਾ ਜਾਂ ਸਾਡੀਆਂ ਜਿਹੜੀਆਂ ਆਰਟਰੀਜ਼ ਆ, ਖੂਨ ਦੀਆਂ ਨਸਾਂ ਏ, ਉਹ ਕਹਿ ਲਓ ਵੀ ਪ੍ਰੈਸ਼ਰ ਪਾਉਂਦੀਆਂ ਸਾਡੇ ਬਲੱਡ ਤੇ, ਖੂਨ ਤੇ, ਜਿਹਦੇ ਨਾਲ ਸਾਡਾ blood pressure ਹਾਈ ਹੁੰਦਾ।
ਸੋ ਔਲੇ 'ਚ ਵੀ ਅਜਿਹੀ ਤਾਕਤ ਹੈ ਜਿਹੜਾ ਸਾਡੀਆਂ ਆਰਟਰੀਜ਼ ਨੂੰ ਰਿਲੈਕਸ ਕਰਦਾ ਹੈ, ਜਿਹਦੇ ਨਾਲ ਸਾਡਾ ਬੀਪੀ ਹੇਠਾਂ ਆਉਂਦਾ। ਸੋ ਇੱਕ ਹੋਰ ਬਹੁਤ ਵਧੀਆ ਨੁਸਖਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਸਵੇਰੇ ਗੁਨਗੁਨੇ ਜਿਹੇ ਪਾਣੀ 'ਚ ਅੱਧਾ ਜਾਂ ਇੱਕ ਚਮਚਾ ਤੁਸੀਂ ਸੇਬ ਦਾ ਸਿਰਕਾ ਮਿਲਾਓ ਤੇ ਇੱਕ ਚਮਚਾ ਸ਼ਹਿਦ ਦਾ, ਇਹਦੇ ਨਾਲ ਵੀ ਤੁਹਾਡਾ ਬੀਪੀ ਆ ਉਹ ਬਹੁਤ ਜਲਦੀ ਰੈਗੂਲੇਟ ਹੋਊਗਾ। ਸੋ ਸੈਰ ਕਰਨਾ ਬਹੁਤ ਜ਼ਰੂਰੀ ਆ, ਇਹਦੇ ਨਾਲ ਸਾਡਾ ਮਾਈਂਡ ਰਿਲੈਕਸ ਹੁੰਦਾ, ਕਿਉਂਕਿ ਜ਼ਿਆਦਾਤਰ ਯੰਗ ਏਜ 'ਚ ਜਿਹੜਾ blood pressure ਵੱਧਦਾ ਏ, ਉਹ ਸਾਡੇ ਸਟ੍ਰੈਸ ਕਰਕੇ ਵੱਧਦਾ ਏ। ਜਦੋਂ ਅਸੀਂ ਸਟ੍ਰੈਸ ਲੈਂਦੇ ਆ ਤਾਂ ਸਾਡੇ ਕੋਰਟੀਸੋਲ ਨਾਂ ਦੇ ਜਿਹੜੇ ਹਾਰਮੋਨ ਉਹ ਵਧਣੇ ਸ਼ੁਰੂ ਹੋ ਜਾਂਦੇ, ਜਿਹਦੇ ਨਾਲ ਸਾਡੀਆਂ ਬਲੱਡ ਵੈਸਲਸ ਆ ਉਹ ਵੀ ਕੰਸਟ੍ਰਿਕਟ ਹੋਣੀਆਂ ਸ਼ੁਰੂ ਹੋ ਜਾਂਦੀਆਂ, ਭਾਵ ਤੰਗ ਹੋਣੀਆਂ ਸ਼ੁਰੂ ਹੋ ਜਾਂਦੀਆਂ ਏ। ਸੋ ਜਿਹਦੇ ਨਾਲ ਸਾਡਾ ਬੀਪੀ ਵਧਣਾ ਸ਼ੁਰੂ ਹੋ ਜਾਂਦਾ। ਸੋ ਮੈਡੀਟੇਸ਼ਨ, ਯੋਗਾ, ਸੈਰ ਬਹੁਤ ਜ਼ਰੂਰੀ ਆ ਆਪਦੇ ਬੀਪੀ ਨੂੰ ਹੇਠਾਂ ਲਿਆਉਣ ਲਈ। ਸੋ ਸਾਥੀਓ, ਇਹ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ ਵੀ ਅਸੀਂ ਆਪਦੇ ਹਾਈ blood pressure ਨੂੰ ਕਿਵੇਂ ਕੰਟਰੋਲ 'ਚ ਕਰਨਾ ਹੈ। ਤੇ ਆਪਣਾ ਪੇਜ ਵੀ ਵੱਧ ਤੋਂ ਵੱਧ ਫੋਲੋ ਕਰ ਲਿਓ ਤਾਂ ਜੋ ਜਿਹੜੀਆਂ ਮੈਂ ਅੱਗੇ ਸਿਹਤ ਨੂੰ ਲੈ ਕੇ ਜਾਣਕਾਰੀ ਤੁਹਾਨੂੰ ਪਹੁੰਚਾਉਣੀ ਹੁੰਦੀ ਆ, ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜੇ ਤੇ ਤੁਸੀਂ ਉਹ ਜਾਣਕਾਰੀ ਹੋਰ ਲੋਕਾਂ ਤੱਕ ਅੱਗੇ ਸ਼ੇਅਰ ਕਰਕੇ ਆਪਦਾ ਜਿਹੜਾ ਫਰਜ਼ ਆ ਤੁਹਾਡਾ ਉਹ ਨਿਭਾਓ। ਸੋ ਇਜਾਜ਼ਤ ਦਿਓ, ਧੰਨਵਾਦ।